ਕਹਿ ਰਹੇ ਹੋ ਵੀ ਤੁਸੀਂ 2 ਮਹੀਨਿਆਂ 'ਚ ਕੀ ਕੀਤਾ? ਇੱਕ ਮਿੰਟ, ਇੱਕ ਮਿੰਟ, 2 ਮਹੀਨੇ,
ਮੈਡਮ ਜੀ, ਮੈਂ ਤੁਹਾਡੇ ਨਾਲ ਹੁਣ ਚੱਲੂਗਾ, ਤੁਸੀਂ ਇੱਕ ਕੰਮ ਗਿਣਾ ਦਿਓ ਜੀ, ਇੱਕ ਕੰਮ ਗਿਣਾ ਦਿਓ ਮੇਰੇ ਏਰੀਆ ਦਾ ਬਸ, ਮੈਨੂੰ ਖੈੜ ਦਾ ਨਹੀਂ, ਮੇਰੇ ਏਰੀਆ ਦਾ ਗਿਣਾ ਦਿਓ ਜੀ।
2 ਮਹੀਨਿਆਂ 'ਚ ਨਹੀਂ, ਮੈਂ ਕਹਿੰਨੀ ਆ ਵੀ 2 ਮਹੀਨੇ, ਹੁਣੇ ਤਾਂ ਕਮੇਟੀ ਬਣਾਈ ਹੈ ਤੁਹਾਡੀ, ਸੜਕ ਮੈਂ ਪਾਸ ਕਰਤੀ ਤੁਹਾਡਾ ਨਿਕਾਸ।
ਚਲੋ ਮੈਡਮ, 2 ਮਹੀਨੇ ਵਿੱਚ ਗਿਣਾ ਦਿਓ ਜੀ, ਦੱਸੋ। ਗੜਕਾ ਨਹੀਂ ਦਿਆ ਜੀ, ਗੜਕਾ ਜੀ।
2 ਮਹੀਨੇ 'ਚ ਤਾਂ ਕਮਰਾ ਵੀ ਨਹੀਂ ਪੈਂਦਾ।
ਮੈਡਮ ਜੀ, ਗੜਕਾ ਦੇ ਸਕਦੇ ਆ ਜੀ।
ਉਹ ਗਟਕਾ ਲੈ ਲਓ, ਲੈ ਲਓ ਗਟਕਾ।
ਦੇ ਹੀ ਨਹੀਂ ਆਹ ਤਾਂ ਮੈਡਮ ਤੁਹਾਡੇ ਮੂੰਹ 'ਤੇ ਖੜੇ, ਦੱਸੋ ਜੀ।
ਪ੍ਰਧਾਨ ਸਾਹਿਬ ਦੇ ਦੇ ਤੇ ਗਟਕਾ, ਇੰਨਾ ਰੌਲਾ ਪਾਇਆ।
ਮੈਡਮ ਜੀ, ਮੇਰੇ ਪਿੰਡ ਵਿੱਚੋਂ ਸਭ ਤੋਂ ਜ਼ਿਆਦਾ ਵੋਟ ਪਈ ਤੁਹਾਨੂੰ ਜੀ, ਪਰ ਮੇਰੇ ਪਿੰਡ ਦਾ ਸਭ ਤੋਂ ਬੁਰਾ ਹਾਲ ਹੈ ਉਰੇ, ਦੇਖ ਲਓ ਜੀ।
ਮੈਨੂੰ ਸਾਰੇ ਹਲਕੇ ਨੇ ਪਾਈ ਹੈ, ਸਾਰੇ ਹਲਕੇ ਨੇ ਪਾਈ ਹੈ ਮੈਨੂੰ ਵੋਟ।
ਹੈ ਮੈਡਮ, ਜਿੱਤੇ ਤਾਂ ਤੁਸੀਂ ਆਏ ਹੋ ਨਾ ਪਿੰਡ ਮੈਂ ਸਾਰੇ ਨੇ ਜਿਤਾਇਆ ਤੁਹਾਨੂੰ ਜੀ, ਤੁਸੀਂ ਇੰਨਾ ਕੁ ਦਾ ਮੁੱਲ ਮੋੜ ਦੋ ਜੀ, ਕੰਮ ਥੋੜਾ ਬਹੁਤਾ ਤਾਂ ਕਰ ਦਿਓ।
ਨਹੀਂ, ਫਿਰ ਪਿੰਡ ਨਾਲ ਕਿਆ ਨਾਰਾਜ਼ਗੀ, ਉਹ ਪੁੱਛ ਰਹੇ ਜੀ।
ਹਫ਼ਤਾ ਤੱਕ ਝੱਲਣੀ ਪਊਗੀ, ਉਹ ਤੋਂ ਬਾਅਦ ਸੜਕਾਂ ਬਣ ਜਾਣਗੀਆਂ, ਨਿਕਾਸੀ ਦਾ ਪ੍ਰਬੰਧ ਵੀ ਹੋ ਜਾਊਗਾ, ਨੌਜਵਾਨਾਂ ਨੇ ਕਿਹਾ ਗਰਾਊਂਡ ਬਣਨੇ, ਉਹ ਵੀ ਹੋ ਜੂ, ਟੋਬੇ ਵੀ ਸਾਫ਼ ਹੋ ਜਾਣਗੇ। ਮੇਰੇ ਹੱਥ 'ਚ ਆ ਸਾਰਾ ਕੁਝ, ਮੈਂ ਕਰਵਾ ਦੂੰ।
ਮੈਡਮ ਜੀ, ਕਦੋਂ ਕਦੋਂ ਬਣੂਗੇ ਜੀ, ਦੱਸੋ। ਅਸੀਂ ਉਹਨੂੰ ਚਾਰ ਮੈਡਮ ਨੂੰ ਕਹਿ ਕਹਿ ਕੇ ਥੱਕ ਗਏ ਜੀ, ਟਰੈਕਟਰ ਲਾ ਕੇ ਹੀ ਗੜਕਾ।
ਉਹ ਕਿਉਂ ਹੁਣ ਆਇਆ ਪਹਿਲਾਂ ਮੈਡਮ ਤਾਂ ਪ੍ਰਧਾਨ ਬਣੀ ਹੈ।
ਉਹ ਭਾਈ, ਮੈਂ ਤਾਂ 3-4 ਸਾਲ ਹੋ ਗਏ ਧੱਕੇ ਖਾਂਦੇ ਨੂੰ, ਦੱਸੋ ਜੀ ਕਿਹੜੀ ਨੂੰ।
2 ਮਹੀਨੇ ਦਾ ਹੋਏ ਕਮੇਟੀ ਬਣੀ।
ਖਰੜ ਤੋਂ ਵਿਧਾਇਕਾ ਅਨਮੋਲ ਗਗਨ ਮਾਨ ਨੂੰ ਲੋਕਾਂ ਦੇ ਵੱਲੋਂ ਘੇਰ ਕੇ ਤਿੱਖੇ ਸਵਾਲ ਕੀਤੇ ਗਏ ਨੇ। ਸੀਵਰੇਜ ਅਤੇ ਟੁੱਟੀਆਂ ਹੋਈਆਂ ਸੜਕਾਂ ਨੂੰ ਲੈ ਕੇ ਲੋਕਾਂ ਦੇ ਵੱਲੋਂ ਵਿਧਾਇਕਾ ਅਨਮੋਲ ਗਗਨ ਮਾਨ ਨੂੰ ਘੇਰਿਆ ਗਿਆ ਹੈ, ਸਵਾਲ ਕੀਤੇ ਜਾ ਰਹੇ ਨੇ। ਵੀਡੀਓ ਦੇ ਵਿੱਚ ਸੁਣ ਸਕਦੇ ਹੋ ਕਿ 4 ਸਾਲ ਸਰਕਾਰ ਨੂੰ ਹੋ ਚੁੱਕੇ ਨੇ ਤੇ 1 ਸਾਲ ਰਹਿ ਗਿਆ, ਸੜਕਾਂ ਕਦੋਂ ਬਣਨਗੀਆਂ, ਇਹ ਸਵਾਲ ਪੁੱਛੇ ਜਾ ਰਹੇ ਨੇ। ਨੌਜਵਾਨਾਂ ਦੇ ਵੱਲੋਂ ਤਾਂ ਇੱਥੋਂ ਤੱਕ ਵੀ ਕਿਹਾ ਜਾ ਰਿਹਾ ਕਿ ਜਦੋਂ ਕੋਈ ਬੱਸ ਪਲਟੇਗੀ ਉਦੋਂ ਇਹ ਸੜਕ ਬਣੇਗੀ। ਇਹ ਵੀ ਗੁੱਸਾ ਤੁਸੀਂ ਵੇਖ ਸਕਦੇ ਹੋ ਕਿ ਲੋਕਾਂ ਦਾ ਵਿਧਾਇਕਾਂ ਦੇ ਉੱਤੇ ਫੁੱਟਦਾ ਹੋਇਆ ਨਜ਼ਰ ਆ ਰਿਹਾ ਹੈ। ਨੌਜਵਾਨਾਂ ਦੇ ਵੱਲੋਂ ਇਹ ਵੀ ਕਿਹਾ ਜਾ ਰਿਹਾ ਕਿ ਉਹਨਾਂ ਦੇ ਪਿੰਡ ਦੇ ਵਿੱਚੋਂ ਸਾਰਿਆਂ ਨਾਲੋਂ ਵੱਧ ਵੋਟਾਂ ਪਾਈਆਂ ਗਈਆਂ ਨੇ, ਪਰ ਉਹਨਾਂ ਦੇ ਪਿੰਡ ਦੇ ਵਿੱਚ ਕੋਈ ਵੀ ਕੰਮ ਵਿਧਾਇਕਾਂ ਦੇ ਵੱਲੋਂ ਨਹੀਂ ਕਰਵਾਇਆ ਗਿਆ।